ਹਾਂਜੀ, ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਜ਼ਿਮੀਂਦਾਰ ਭਰਾ ਠੀਕ ਠਾਕ ਹੋਵੋਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਕਿਸਾਨ ਭਰਾਵੋ ਆਪਾਂ ਗੱਲ ਕਰਨੀ ਹੈ ਪੀ ਆਰ ਇੱਕ ਸੌ ਇਕੱਤੀ ਤੇ Supreme ਇੱਕ ਸੌ ਦਸ ਦੇ ਬਾਰੇ। ਇਹਨਾਂ ਦੋਵਾਂ ਕਿਸਮਾਂ ਦੇ ਬਾਰੇ ਤੁਹਾਨੂੰ ਅੱਜ ਆਪਾਂ ਪੂਰੀ ਜਾਣਕਾਰੀ ਦਵਾਂਗੇ ਵੀ ਇਹਨਾਂ ਦੋਵਾਂ ਕਿਸਮਾਂ ਦੇ ਵਿੱਚ ਆਪਾਂ ਨੂੰ ਯੂਰੀਆ ਕਿੰਨੀ ਆਪਾਂ ਯੂਰੀਆ ਇਹਨਾਂ ਕਿਸਮਾਂ ਨੂੰ ਦੇਣੀ ਹੈ ਤੇ ਕਿੰਨੇ ਦਿਨਾਂ ਦੇ ਵਿੱਚ ਆਪਾਂ ਜਿਹੜੀ ਆਖਰੀ ਯੂਰੀਆ ਮਤਲਬ ਯੂਰੀਆ ਆਪਾਂ ਖਾਦ ਪੂਰੀ ਕਰਨੀ ਹੈ। ਕਿਉਂਕਿ ਜੇ ਆਪਾਂ ਇਹਨਾਂ ਕਿਸਮਾਂ ਤੋਂ ਵਧੀਆ ਚੰਗਾ ਝਾੜ ਲੈਣਾ, ਆਪਾਂ ਸਹੀ ਸਮੇਂ 'ਤੇ ਯੂਰੀਆ ਨੂੰ ਪੂਰੀ ਕਰਾਂਗੇ ਤਾਂ ਹੀ ਜਿਹੜੀ ਆਪਣੀ ਫਸਲ ਦੀ ਚੰਗੀ ਵਧੀਆ ਗਰੋਥ ਹੋ ਸਕੂਗੀ। ਅਤੇ ਇਸ ਵਾਰ ਪੰਜਾਬ ਦੇ ਵਿੱਚ ਵੀ ਜਿਹੜੀ ਇਹ ਦੋਵੇਂ ਕਿਸਮਾਂ ਪੀ ਆਰ ਇੱਕ ਸੌ ਇਕੱਤੀ ਅਤੇ Supreme ਇੱਕ ਸੌ ਦਸ, ਇਹ ਦੋਵੇਂ ਕਿਸਮਾਂ ਸਭ ਤੋਂ ਵੱਧ ਰਕਬੇ ਦੇ ਵਿੱਚ ਕਿਸਾਨ ਭਰਾਵਾਂ ਨੇ ਲਗਾਈਆਂ ਹੋਈਆਂ ਹੈ। ਅਤੇ ਇਸ ਵਾਰ ਜਿਹੜੀ ਮਧਰੇ ਬੂਟਿਆਂ ਦਾ ਜਿਹੜਾ ਰੋਗ ਦੀ ਸਮੱਸਿਆ ਵੀ ਜਿਹੜੀ ਪੰਜਾਬ ਦੇ ਵਿੱਚ ਆਈ ਹੈ। ਅਤੇ ਕਮੈਂਟਾਂ 'ਚ ਦੱਸਿਓ ਤੁਹਾਡੇ ਇਹਨਾਂ ਦੋਵਾਂ ਦੇ ਵਿੱਚੋਂ ਕਿਹੜੀ ਕਿਸਮ ਹੈ ਅਤੇ ਕਿੰਨੀ ਕੁ ਤੁਹਾਡੇ ਜਿਹੜੀ ਖੇਤ ਦੇ ਵਿੱਚ ਮਧਰੇ ਬੂਟਿਆਂ ਦੀ ਬਿਮਾਰੀ ਆਈ ਹੈ, ਕਿਉਂਕਿ ਵਿੱਚ ਵਿੱਚ ਤਾਂ ਜਿਹੜਾ ਇਸ ਬਿਮਾਰੀ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਹੈ। ਅਤੇ ਬਾਕੀ ਫਿਰ ਆਪਾਂ ਬਹੁਤਾ ਸਮਾਂ ਖਰਾਬ ਨਹੀਂ ਕਰਦੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਦਾ ਬਟਨ ਪ੍ਰੈਸ ਕਰ ਲਓ ਅਤੇ ਹੋਰ ਜ਼ਿਮੀਂਦਾਰ ਭਰਾਵਾਂ ਤੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਅਤੇ ਫਿਰ ਵੀਡੀਓ ਕਰਦੇ ਆ ਕਿਸਾਨ ਭਰਾਵੋ ਸ਼ੁਰੂ ਆਪਾਂ। ਪਹਿਲੇ ਨੰਬਰ 'ਤੇ ਕਿਸਾਨ ਭਰਾਵੋ ਆਪਾਂ ਗੱਲ ਕਰਦੇ ਆ ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਦੇ ਬਾਰੇ। ਹੁਣ ਇਹ ਵੀ ਬਹੁਤ ਕਿਸਾਨ ਭਰਾਵੋ ਉਹ ਚੰਗੀ ਵੈਰਾਈਟੀ ਹੈ, ਥੋੜ੍ਹੀ ਜਿਹੀ ਇਹਦੇ ਵਿੱਚ ਜਿਹੜੀ ਮਧਰੇ ਬੂਟੇ ਰੋਗ ਆਉਣ ਕਰਕੇ ਜਿਹੜੀ ਕਿਸਾਨ ਭਰਾ ਇਸ ਵੈਰਾਈਟੀ ਤੋਂ ਡਰ ਰਹੇ ਹੈ, ਇਸ ਵਾਰ ਵੀ ਡਰ ਰਹੇ ਅਤੇ ਇਸ ਵਾਰ ਬਿਮਾਰੀ ਆ ਗਈ, ਹੁਣ ਅਗਲੇ ਸਾਲ ਕਿਸਾਨ ਭਰਾ ਇਸ ਵੈਰਾਈਟੀ ਤੋਂ ਵੱਧ ਡਰਨਗੇ। ਪਰ ਵੈਰਾਈਟੀ ਕਿਸਾਨ ਭਰਾਵੋ ਬਹੁਤ ਵਧੀਆ, ਕਿਉਂਕਿ ਜਦੋਂ ਵੀ ਤੁਸੀਂ ਜਿਨ੍ਹਾਂ ਜ਼ਿਮੀਂਦਾਰ ਭਰਾਵਾਂ ਨੇ ਆਪਣੇ ਖੇਤ ਦੇ ਵਿੱਚ ਲਗਾਈ ਹੋਈ ਹੈ, ਇਹ ਲੱਗਣ ਤੋਂ ਬਾਅਦ ਜਿਹੜੀ ਜਦ ਉਹ ਤੁਰ ਪੈਂਦੀ ਹੈ, ਇਹ ਰੁਕਦੀ ਨਹੀਂ ਗੀ। ਜਿਵੇਂ ਕਈ ਜਿਹੜੀਆਂ ਇਹ ਝੋਨੇ ਦੀਆਂ ਕਿਸਮਾਂ ਹੁੰਦੀ ਆ ਉਹ ਘਾਟ ਮਹਿਸੂਸ ਕਰੀ ਜਾਂਦੀਆਂ ਨੇ, ਇਹ ਬਿਲਕੁਲ ਵੀ ਘਾਟ ਮਹਿਸੂਸ ਨਹੀਂ ਕਹਿੰਦੇ ਕਰਦੀ। ਅਤੇ ਇਹਦਾ ਜਿਹੜਾ ਰੰਗ ਹੈ ਬੂਟਾ ਥੱਲੇ ਤੋਂ ਲੈ ਕੇ ਉੱਪਰ ਤੱਕ ਐਨ ਪੂਰਾ ਹਰਾ ਰਹਿੰਦਾ, ਕਿਸੇ ਵੀ ਤਰੀਕੇ ਦੀ ਆਪਾਂ ਨੂੰ ਇਹਦੇ ਵਿੱਚ ਕਮੀ ਦੇਖਣ ਨੂੰ ਨਹੀਂ ਮਿਲਦੀ। ਇਹ ਕਿਸਮ ਕਿਸਾਨ ਭਰਾਵੋ ਜਿਹੜੀ ਯੂਰੀਆ ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਘੱਟ ਦੇਣੀ ਹੈ, ਕਿਉਂਕਿ ਇਹ ਵੈਰਾਈਟੀ ਥੋੜ੍ਹੀ ਜਿਹੀ ਯੂਰੀਆ ਘੱਟ ਹੀ ਲੈਂਦੀ ਹੈ। ਕਿਉਂਕਿ ਜੇ ਆਪਾਂ ਵੱਧ ਯੂਰੀਆ ਇਸ ਵੈਰਾਈਟੀ ਦੇ ਵਿੱਚ ਪਾ ਦਿੰਦੇ ਹਾਂ ਤਾਂ ਅੱਗੇ ਜਾ ਕੇ ਆਪਾਂ ਨੇ ਡਿੱਗਣ ਦੀ ਸਮੱਸਿਆ ਇਸ ਵੈਰਾਈਟੀ ਦੇ ਵਿੱਚ ਜ਼ਿਆਦਾ ਆਉਂਦੀ ਹੈ। ਇਸ ਕਰਕੇ ਆਪਣੀ ਜ਼ਮੀਨ ਦੇ ਹਿਸਾਬ ਦੇ ਨਾਲ ਜਿੰਨੀ ਤੁਹਾਡੀ ਜ਼ਮੀਨ ਦੇ ਵਿੱਚ ਯੂਰੀਆ, ਤੁਸੀਂ ਆਪਣੀ ਫਸਲ ਨੂੰ ਦੇਖ ਕੇ ਪਤਾ ਲੱਗ ਜਾਂਦਾ ਵੀ ਯੂਰੀਆ ਕਿੰਨੀ ਜ਼ਰੂਰਤ ਹੈ, ਉਸ ਹਿਸਾਬ ਦੇ ਨਾਲ ਯੂਰੀਆ ਪਾਓ। ਦੋ ਗੱਟੇ ਨਾਲ ਸਰਦਾ ਦੋ ਗੱਟੇ ਪਾ ਦਿਓ, ਤਿੰਨ ਥੈਲਿਆਂ ਦੇ ਨਾਲ ਸਰਦਾ ਤਾਂ ਤਿੰਨ ਥੈਲੇ ਪਾ ਦਿਓ। ਬਹੁਤੀ ਯੂਰੀਆ ਨਾ ਪਾਓ, ਕਿਉਂਕਿ ਅੱਗੇ ਜਾ ਕੇ ਫਿਰ ਇਹ ਚੀਜ਼ਾਂ ਦਾ ਆਪਾਂ ਨੂੰ ਯੂਰੀਆ ਦਾ ਨੁਕਸਾਨ ਦੇਖਣ ਨੂੰ ਮਿਲਦਾ।
ਅਤੇ ਦੂਜੀ ਜਿਹੜੀ ਕਿਸਮ ਹੈ ਜ਼ਿਮੀਂਦਾਰ ਭਰਾਵੋ Supreme ਇੱਕ ਸੌ ਦਸ, ਇਹ ਵੀ ਕਿਸਾਨ ਭਰਾਵੋ ਬਹੁਤ ਚੰਗੀ ਕਿਸਮ ਆ। ਇਹਦੇ ਵਿੱਚ ਸਿਰਫ ਇੱਕ ਦਿੱਕਤ ਹੈ ਜਿਹੜੀ ਕਿਸਾਨ ਭਰਾਵਾਂ ਵੱਲੋਂ ਪਿਛਲੇ ਸਾਲਾਂ ਦੇ ਵਿੱਚ ਦੇਖੀ ਗਈ। ਇਹ ਜਿਹੜਾ ਝੋਨਾ ਇਹ ਰੋਕ ਕੇ ਚੱਲਦਾ। ਜਦੋਂ ਤੁਸੀਂ ਇਹਨੂੰ ਖੇਤ ਦੇ ਵਿੱਚ ਲਾਤਾ, ਇਹਨੇ ਪਹਿਲਾਂ ਰੋਕ ਕੇ ਚੱਲਣਾ। ਪਹਿਲਾਂ ਜ਼ਿਮੀਂਦਾਰ ਭਰਾ ਕਹੀ ਜਾਂਦੇ ਵੀ ਸਾਡਾ ਝੋਨਾ ਚੱਲ ਨਹੀਂ ਰਿਹਾ, ਆਹ ਪਾ ਦਈਏ ਅਸੀਂ, ਆਹ ਪਾ ਦਈਏ, ਅਤੇ ਜ਼ਿਮੀਂਦਾਰ ਭਰਾ ਡਰਦੇ ਮਾਰੇ ਇਹਦੇ ਵਿੱਚ ਅਨੇਕਾਂ ਪ੍ਰਕਾਰ ਦੀਆਂ ਜਿਹੜੀਆਂ ਪ੍ਰੋਡਕਟ ਨੇ ਉਹ ਵਰਤਦੇ ਵੀ ਨਹੀਂ। ਪਰ ਇਹ ਕਿਸਾਨ ਭਰਾਵੋ, ਇਹ ਝੋਨਾ ਇਹੋ ਜਿਹਾ ਝੋਨਾ ਇਹ ਰੋਕ ਕੇ ਚੱਲਦਾ ਏ। ਇਹਨੇ ਜਿਹੜਾ ਅਸਲੀ ਫਟਾਰਾ ਕਰਨਾ, ਗਰੋਥ ਕਰਨੀ ਹੈ, ਇਹਨੇ ਸ਼ੁਰੂ ਵਿੱਚ ਨਹੀਂ ਕਰਨੀ। ਇਹਨੇ ਜਦੋਂ ਪੱਚੀ ਦਿਨ ਦਾ ਹੋ ਗਿਆ, ਵੀਹ ਦਿਨ ਤੋਂ ਬਾਅਦ ਜਾ ਕੇ ਜਿਹੜਾ ਇਹ ਝੋਨਾ ਚੱਲਦਾ ਏ ਮਹੀਨੇ ਦੇ ਕਰੀਬ, ਫੇਰ ਇਹ ਗਰੋਥ ਹੈ ਨਾ ਇੱਕੋ ਲਖਤ ਪੂਰੀ ਐਨ ਵਧੀਆ ਕਰਦਾ। ਇਹਦੇ ਵਿੱਚ ਵੀ ਯੂਰੀਆ ਕਿਸਾਨ ਭਰਾਵੋ ਆਪਣੀ ਹਰੇਕ ਵੀਡੀਓ ਦੇ ਵਿੱਚ ਮੈਂ ਦੱਸਦਾ ਹੁੰਦਾ ਵੀ ਆਪਣੀ ਜ਼ਮੀਨ ਦੇ ਹਿਸਾਬ ਦੇ ਨਾਲ ਪਾਓ, ਜਿੰਨੀ ਤੁਹਾਡੀ ਜ਼ਮੀਨ ਦੇ ਵਿੱਚ ਯੂਰੀਆ ਪੈਂਦੀ ਹੈ ਉਨੀ। ਝੋਨੇ ਨੂੰ ਦੇਖ ਕੇ ਪਤਾ ਲੱਗ ਜਾਂਦਾ ਏ ਵੀ ਕਿੰਨੀ ਆਪਾਂ ਯੂਰੀਆ ਲੋੜ ਹੈ। ਜੇ ਕਿਸੇ ਖੇਤ ਦੇ ਵਿੱਚ ਆਪਾਂ ਨੂੰ ਲੱਗ ਰਿਹਾ ਵੱਧ ਜ਼ਰੂਰਤ ਹੈ ਤਾਂ ਆਪਾਂ ਬਹੁਤਾ ਨਹੀਂ ਕਿਸਾਨ ਭਰਾਵੋ, ਪੰਜ ਸੱਤ ਦਸ ਕਿਲੋ ਆਪਾਂ ਵੱਧ ਯੂਰੀਆ ਪਾ ਸਕਦੇ ਹਾਂ ਜੇ ਆਪਣੇ ਝੋਨਾ ਘਾਟ ਮਹਿਸੂਸ ਕਰਦਾ ਤਾਂ। ਬਾਕੀ ਗੱਲ ਆਉਂਦੀ ਹੈ ਝਾੜ ਦੇ ਉੱਤੇ। ਦੋਵੇਂ ਜਿਹੜੀਆਂ ਵੈਰਾਈਟੀਆਂ ਨੇ ਪੀ ਆਰ ਇੱਕ ਸੌ ਇਕੱਤੀ, Supreme ਇੱਕ ਸੌ ਦਸ, ਇਹਨਾਂ ਦੋਵਾਂ ਵੈਰਾਈਟੀਆਂ ਦੇ ਝਾੜ ਕਿਸਾਨ ਭਰਾਵੋ ਚੰਗੇ ਆ। ਜਿਵੇਂ ਪੂਸਾ ਚੁਤਾਲੀ ਹੋ ਗਈ, ਪਹਿਲਾਂ ਕਿਸਾਨ ਭਰਾ ਉਸ ਵੈਰਾਈਟੀ ਤੋਂ ਵੱਧ ਤੋਂ ਵੱਧ ਝਾੜ ਲੈਂਦੇ ਰਹੇ ਹੈ ਅਤੇ ਇਹ ਵੈਰਾਈਟੀ ਵੀ ਕਿਸਾਨ ਭਰਾਵੋ ਪੂਰਾ ਐਨ ਬੰਪਰ ਝਾੜ ਦੇ ਰਹੀਆਂ ਨੇ। ਪਰ ਬਾਕੀ ਗੱਲ ਆਉਂਦੀ ਆਪਣੀ ਸਾਂਭ ਸੰਭਾਲ 'ਤੇ, ਆਪਾਂ ਇਹਦੀ ਘਾਟ ਪੂਰੀ ਕਰੀਏ, ਜਿਵੇਂ ਤੱਤਾ ਵਾਲੀ ਸਪਰੇਅ, ਇਹਦੇ ਵਿੱਚ ਹੋਰ ਸਲਫਰ ਸੁਲਫਰ ਦੀ ਇੰਨੀ ਬਹੁਤੀ ਘਾਟ ਨਹੀਂ ਆਉਂਦੀ। ਜਿਵੇਂ ਜਿੰਕ ਦੀ ਸਭ ਤੋਂ ਵੱਧਾ ਰੋਲ ਹੈ ਅਤੇ ਪੋਟਾਸ਼, ਅਤੇ ਬਾਕੀ ਹੋਰ ਗੋਭ ਦੀ ਸੁੰਡੀ ਹੋ ਗਈ, ਇਹਦਾ ਵੀ ਕਿਸਾਨ ਭਰਾਵੋ ਹਜੇ ਤੱਕ ਜਿਹੜਾ ਹਮਲਾ ਇੰਨਾ ਬਹੁਤਾ ਦੇਖਣ ਨੂੰ ਨਹੀਂ ਮਿਲਿਆ। ਅਤੇ ਅਗਲਾ ਨੰਬਰ, ਇਹਨਾਂ ਦੋਵਾਂ ਕਿਸਮਾਂ ਦੇ ਵਿੱਚ ਆਪਾਂ ਯੂਰੀਆ ਕਿੰਨੇ ਸਮੇਂ ਦੇ ਵਿੱਚ ਪੂਰੀ ਕਰਨੀ ਹੈ? ਕਿਸਾਨ ਭਰਾਵੋ, ਯੂਰੀਆ ਜਿਹੜੀ ਤੁਸੀਂ ਨਾ ਤਾਂ ਬਹੁਤੀ ਲੇਟ ਕਰਨੀ ਹੈ, ਨਾ ਬਹੁਤੀ ਛੇਤੀ ਪਾਉਣੀ ਹੈ। ਜਿਹੜਾ ਅਸਲੀ ਟਾਈਮ ਹੈ ਉਹ ਕਿਸਾਨ ਭਰਾਵੋ ਬੱਤੀ ਦਿਨ, ਤੀਹ ਦਿਨ ਤੋਂ ਲੈ ਕੇ ਆਪਾਂ ਬੱਤੀ, ਤੇਤੀ, ਚੌਂਤੀ ਦਿਨ ਤੋਂ ਪਹਿਲਾਂ ਪਹਿਲਾਂ ਆਪਾਂ ਇੱਥੇ ਇਹਨਾਂ ਕਿਸਮਾਂ ਦੇ ਵਿੱਚ ਯੂਰੀਆ ਪੂਰੀ ਕਰ ਦੇਣੀ ਹੈ। ਕਿਉਂਕਿ ਜੇ ਆਪਾਂ ਯੂਰੀਆ ਨੂੰ ਲੇਟ ਕਰਾਂਗੇ ਤਾਂ ਜਿਹੜੀ ਅੱਗੇ ਜਾ ਕੇ ਕਿਸਾਨ ਭਰਾਵੋ ਫਿਰ ਯੂਰੀਆ ਲੇਟ ਕਰਨ ਦੇ ਕਾਰਨ ਅੱਗੇ ਜਾ ਕੇ ਬਿਮਾਰੀਆਂ ਦਾ ਹਮਲਾ ਆਪਣੀ ਫਸਲ ਦੇ ਉੱਤੇ ਵੱਧ ਹੁੰਦਾ, ਜਿਵੇਂ ਗੋਭ ਦੀ ਸੁੰਡੀ, ਪੱਤਾ ਲਵੇਟ, ਹੋਰ ਜਿਹੜੇ ਵੀ ਬਿਮਾਰੀ ਆ ਉਹਦਾ ਹਮਲਾ ਵੱਧ ਹੁੰਦਾ। ਇਸ ਕਰਕੇ ਜਿਹੜੀ ਯੂਰੀਆ ਏ ਉਹ ਬੱਤੀ ਕੁ ਦਿਨਾਂ ਦੇ ਵਿੱਚ, ਬੱਤੀ ਤੇਤੀ ਦਿਨਾਂ ਦੇ ਵਿੱਚ ਇਹਨਾਂ ਕਿਸਮਾਂ ਦੇ ਵਿੱਚ ਤੁਸੀਂ ਪੂਰੀ ਕਰ ਸਕਦੇ ਹੋ। ਬਾਕੀ ਕਮੈਂਟ 'ਚ ਦੱਸਿਓ ਵੀ ਪੀ ਆਰ ਇੱਕ ਸੌ ਇਕੱਤੀ ਅਤੇ Supreme ਇੱਕ ਸੌ ਦਸ ਪਿਛਲੇ ਸਾਲ ਜਿਨ੍ਹਾਂ ਕਿਸਾਨ ਭਰਾਵਾਂ ਨੇ ਲਾਈ ਸੀ, ਕਮੈਂਟਾਂ 'ਚ ਦੱਸਿਓ ਵੀ ਕਿੰਨ ਲਾਉਣ ਤੋਂ ਬਾਅਦ ਕਿੰਨੇ ਦਿਨ ਬਾਅਦ ਜਿਹੜੀ ਇਸ ਦੀ ਵਾਢੀ ਕੀਤੀ ਸੀ ਤੁਸੀਂ ਅਤੇ ਕਿੰਨਾ ਤੁਹਾਡੇ ਝਾੜ ਦਿੱਤਾ, ਤਾਂ ਕਿ ਹੋਰ ਜ਼ਿਮੀਂਦਾਰ ਭਰਾਵਾਂ ਨੂੰ ਇਸ ਕਿਸਮ ਦੇ ਬਾਰੇ ਜਾਣਕਾਰੀ ਮਿਲ ਸਕੇ। ਸਤਿ ਸ਼੍ਰੀ ਅਕਾਲ ਜੀ।